ਨਕੋਦਰ ਦੇ ਦੇਵੀ ਤਲਾਬ ਮੰਦਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਪੰਦਰਵੀਂ ਛੱਟ ਪੂਜਾ ਰਾਜੂ ਪ੍ਰਧਾਨ ਦੀ ਅਗਵਾਈ ਦੇ ਵਿੱਚ ਕਰਵਾਈ ਜਾ ਰਹੀ ਆ। ਅ, ਛੱਟ ਪੂਜਾ ਹੋਵੇਗੀ ਔਰ ਰਾਤ ਦਾ ਪ੍ਰੋਗਰਾਮ ਹੋਵੇਗਾ। ਕੀ ਕੀ ਪ੍ਰੋਗਰਾਮ ਹੋਵੇਗਾ, ਇਹਨਾਂ ਕੋਲ ਜਾਣ ਲੈਣ।
ਸਭ ਤੋਂ ਪਹਿਲੇ ਤਾਂ ਮੈਂ ਆਪਣਾ ਸਾਰੇ ਨੂੰ, ਢਿੰਗਰਾ ਸਾਹਿਬ, ਤੁਹਾਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਚਲੋ ਟਾਈਮ ਕੱਢ ਕੇ ਤੁਸੀਂ ਆਏ ਔਰ ਸਾਡਾ ਜਿਹੜਾ ਖਬਰ ਹੈ ਸਾਰੇ ਨੂੰ ਮਤਲਬ ਦੇ ਰਿਹਾ, ਤਾਂ ਮੈਸੇਜ ਇਹੀ ਦੇਣਾ ਮੈਂ ਆਪਣਾ ਛਠ ਪੂਜਾ ਕਮੇਟੀ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਜਿਹੜਾ ਮਹਾ ਛਠ ਪਰਬ ਦਾ ਜਿਹੜਾ ਹੈਗਾ, ਆਪਾਂ ਇਹੀ ਹੈ ਕਿ ਆਪਾਂ ਤੁਸੀਂ ਸਾਰੇ ਜਣੇ ਆ ਕੇ ਤਾਂ ਵਧਾਈ ਦੇਣਾ ਕਿ ਤੁਸੀਂ ਸਾਰੇ ਜਣੇ ਆਓ ਤਾਂ ਆਪਣਾ ਛਠ ਪੂਜਾ ਦਾ ਜਿਹੜਾ ਹੈਗਾ।
ਕੀ ਕੀ ਪ੍ਰੋਗਰਾਮ ਹੋਣਗੇ ਜੀ?
ਇਹਦੇ ਵਿੱਚ ਜੀ ਬਹੁਤ ਵਧੀਆ ਵਧੀਆ ਆਪਣਾ ਸਿੰਗਰ ਆ ਰਿਹਾ ਜੀ, ਆਪਣਾ ਯੂਪੀ ਚੋਂ, ਬਿਹਾਰ 'ਚ ਆ ਰਿਹਾ ਸਿੰਗਰ, ਬਹੁਤ ਵਧੀਆ ਜਿਹੜਾ ਧਾਰਮਿਕ ਗਾਣਾ ਗਾਊਗਾ ਜੀ, ਬਹੁਤ ਵਧੀਆ ਮਤਲਬ। ਔਰ ਲੰਗਰ ਜਿਹੜਾ ਹੈਗਾ ਖੁੱਲ੍ਹਾ ਚੱਲੂਗਾ ਜੀ। ਆਪ ਸਭ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ ਤਾਂ ਸਾਨੂੰ ਮੌਕਾ ਦਿਓ, ਮਤਲਬ ਸਹਿਯੋਗ ਦਾ, ਇੱਕ ਸੇਵਾ ਕਰਨ ਦਾ ਮੌਕਾ ਦਿਓ ਜੀ।
ਕਿੰਨਵੀਂ, ਪੰਦਰਵੀਂ ਸਾਲਾਨਾ ਛੱਟ ਪੂਜਾ ਜੀ?
ਬਿਲਕੁਲ ਜੀ, ਪੰਦਰਵੀਂ ਸਾਲਾਨਾ ਛਠ ਪੂਜਾ ਹੋ ਰਿਹਾ ਜੀ।
ਨਕੋਦਰ ਦੇ ਦੇਵੀ ਤਲਾਬ ਮੰਦਰ ਦੇ ਵਿੱਚ ਰੌਣਕਾਂ ਇਸ
ਬਿਲਕੁਲ।
ਤੁਸੀਂ ਆਪਣਾ ਬਹੁਤ ਬਿਜੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਇੱਥੇ ਸਾਡੀ ਕਵਰੇਜ ਲਈ ਵਾਸਤੇ ਆਏ। ਤੋਂ ਮੈਂ ਜਿਸ ਤਰ੍ਹਾਂ ਕਿ ਰਾਜੂ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਪੰਦਰਵੀਂ ਸ- ਸਾਲਾਨਾ ਛਠ ਪੂਜਾ ਦਾ ਉਤਸਵ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਤੋਂ ਹਰ ਸਾਲ ਇਹ ਮਨਾਇਆ ਜਾਂਦਾ ਹੈ ਕਿ ਹਰ ਸਾਲ ਵੱਧ ਤੋਂ ਵੱਧ ਕੁਛ ਨਾ ਕੁਛ ਨਵੀਂ ਚੀਜ਼ ਦਿਖਾਈ ਜਾਵੇ ਜਾਂ ਕੋਈ ਨਵਾਂ ਕਲਾਕਾਰ ਬੁਲਾਇਆ ਜਾਵੇ, ਜੋ ਕਿ ਮਾਂ ਛਠ ਮਈਆ ਦੇ ਭਜਨ ਗਾ ਕੇ ਲੋਕਾਂ ਨੂੰ ਨਿਹਾਲ ਕਰੇ। ਤੋਂ ਮੈਂ ਇੱਕ ਸਪੈਸ਼ਲ ਤੌਰ ਤੇ ਕਹਿਣਾ ਚਾਹੁੰਦਾ ਕਿ ਜੋ ਵੀ ਭਜਨ ਇੱਥੇ ਗਾਏ ਜਾਣਗੇ, ਸਿਰਫ ਧਾਰਮਿਕ ਹੀ ਹੋਣਗੇ, ਉਸ ਤੋਂ ਇਲਾਵਾ ਕੋਈ ਭਜਨ ਨਹੀਂ ਹੋਏਗਾ ਔਰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜੀ ਨਾ ਉਹਨੂੰ ਨਾ ਹੋਵੇ। ਅਸੀਂ ਸਪੈਸ਼ਲ ਸਿਕਿਉਰਿਟੀ ਦਾ ਬੰਦੋਬਸਤ ਵੀ ਕੀਤਾ। ਪੰਦਰਾਂ ਤੋਂ ਵੀਹ ਬੰਦੇ ਜਿਹੜੇ ਆਪ ਅਸੀਂ ਸਿਕਿਉਰਿਟੀ ਵਾਸਤੇ ਵੀ ਬੁਲਾਏ ਆ। ਆਪਣਾ ਨਕੋਦਰ ਪੁਲਿਸ ਸਟੇਸ਼ਨ 'ਚ ਵੀ ਇਨਫੋਰਮੇਸ਼ਨ ਦਿੱਤੀ ਆ ਔਰ ਤਿੰਨ ਤੋਂ ਚਾਰ ਹਜ਼ਾਰ ਬੰਦੇ ਦਾ ਅਸੀਂ ਭੋਜਨ ਦਾ ਵਿਵਸਥਾ ਵੀ ਕੀਤੀ ਹੈ, ਤਾਂ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਾ ਆਵੇ। ਇਹ ਪ੍ਰੋਗਰਾਮ ਸਾਡਾ ਸ਼ਾਮ ਨੂੰ ਛੇ ਤੋਂ ਸੱਤ ਵਜੇ ਦੇ ਵਿੱਚ ਚਾਲੂ ਹੋ ਜਾਏਗਾ, ਜੋ ਕਿ ਰਾਤ ਨੂੰ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਚੱਲੇਗਾ।
ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
शिव प्रसाद जी। ਅਸੀਂ ਤਕਰੀਬਨ ਦਸ ਬਾਰਾਂ दिन हो गया, ਅਸੀਂ इकट्ठे इसी काम में लगे हुए हैं सभी, कि सभी मतलब बढ़िया से बढ़िया प्रोग्राम होना चाहिए। धार्मिक प्रोग्राम का काम है और सारी सहयोग शहर वालों को विनती है कि आके दो मिनट टाइम निकाल के देखिए प्रोग्राम को।
ਦੋ ਮਿੰਟ ਨਹੀਂ, ਸਾਰੀ ਰਾਤ ਪ੍ਰੋਗਰਾਮ।
सारी रात चलेगा, मतलब दो मिनट निकाल सके टाइम तो ज़रूर देखिए। इसका श्रद्धा भी है और अच्छा भी है, देख के भी जाएं, कुछ मन में होता है लालसा कि चलो अच्छा ही हो रहा है, कुछ बढ़िया ही हो रहा है।
ਇੱਥੇ ਹੁੰਮ ਹੁਮਾ ਕੇ ਪੁੱਜਣ। ਇਹ ਜਿਹੜਾ ਪਰਬ ਵਾ, ਸੂਰ ਦੇਵਤਾ ਨੂੰ ਸਮਰਪਿਤ ਆ। ਇਹਦੇ ਵਿੱਚ ਜਿਹੜੀ ਆ ਸਾਡੇ ਅ, ਗਾਇਕ ਆ ਰਹੇ ਆ, ਜੁੱਲੀ ਝਾ ਜੀ ਆ ਰਹੇ ਆ ਇੱਥੇ ਤੇ ਚੰਦਨ ਲੱਲਾ ਜੀ, ਬਲਰਾਮ ਬਾਲੀ ਜੀ, ਇਹ ਜਿਹੜਾ ਵਾ ਆਪਣਾ ਪ੍ਰੋਗਰਾਮ ਦਿਖਾਉਂਗੇ ਤੇ ਜਿਹੜੇ ਸੰਗਤਾਂ ਨੂੰ ਨਿਹਾਲ ਕਰੂੰਗੇ। ਤੇ ਉਸ ਦਿਨ ਜਿਹੜਾ ਵਾ ਲੰਗਰ ਦਾ ਵੀ ਖਾਸ ਬੰਦੋਬਸਤ ਕੀਤਾ ਜਾਊਗਾ।
ਤੇ ਲੰਗਰ ਵੀ ਜਿਹੜਾ ਵਾ ਸਾਰੀ ਰਾਤ ਚੱਲੂਗਾ। ਇਸ ਕਰਕੇ ਸਾਰਿਆਂ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਹੁੰਚਣ ਤੇ ਇਸ ਜਿਹੜਾ ਛਠੀ ਮਈਆ ਦਾ ਜਿਹੜਾ ਪਰਵ ਆ, ਜਿਹੜਾ ਸੂਰ ਦੇਵਤਾ ਨੂੰ ਸਮਰਪਿਤ ਆ, ਇੱਥੇ ਆ ਕੇ ਆਪਣਾ ਸੂਰ ਦੇਵਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਛਠੀ ਮਈਆ ਦਾ ਆਸ਼ੀਰਵਾਦ ਪ੍ਰਾਪਤ ਤੇ ਆਪਣੇ ਆਪ ਨੂੰ ਨਿਹਾਲ ਕਰਨ। ਜੈਕਾਰਾ ਛਠੀ ਮਈਆ ਦਾ, ਬੋਲ ਸਾਚੇ ਦਰਬਾਰ।
और हम लोग निरंतर प्रयास करते रहेंगे। इसीलिए हम सभी शहरवासी से हाथ जोड़ के अपील करते हैं कि आप लोग हमारा सहयोग करते रहें और करते रहिए। और मैं आप आशा करता हूं कि आप सब यहाँ आएंगे और जो भी हमारे दिशा निर्देश होगा हमें करेंगे और हम उसके साथ साथ जो भी यहाँ का व्यवस्था है और उसका सारा कुछ हम लोग देख रेख करते रहेंगे। धन्यवाद।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਦੇਵੀ ਤਲਾਬ ਮੰਦਰ ਜੰਜ ਘਰ ਤੋਂ ਦਿਖਾ ਰਹੇ ਸੀ ਨਜ਼ਦੀਕ, ਜਿੱਥੇ ਕਿ ਪੰਦਰਵੀਂ ਸਾਲਾਨਾ ਛਠ ਪੂਜਾ ਉਤਸਵ ਜਿਹੜਾ ਮਨਾਇਆ ਜਾ ਰਿਹਾ ਵਾ। ਪੰਦਰਵਾਂ ਸਾਲਾਨਾ ਛਠ ਪੂਜਾ ਉਤਸਵ ਮਨਾਇਆ ਜਾ ਰਿਹਾ ਵਾ ਰਾਜੂ ਪ੍ਰਧਾਨ ਦੀ ਦੇਖ ਰੇਖ ਦੇ ਵਿੱਚ, ਜਿਹੜਾ ਕਿ ਸੋਮਵਾਰ ਸਤਾਈ ਤਰੀਕ ਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਸਾਰਾ ਪ੍ਰੋਗਰਾਮ ਚੱਲੇਗਾ ਔਰ ਵਧੀਆ।